ਇੰਨੇ ਕੁ ਜ਼ਿਆਦਾ ਉਹ ਸ਼ਾਤਰ ਦਿਮਾਗ ਦੀ ਸੀਗੀ ਕਿ ਆਪਦੇ ਆਪ ਹੀ ਆਪਦੇ ਸਰੀਰ ਤੇ ਉਹਨੇ ਨਿਸ਼ਾਨ ਪਾ ਕੇ, ਆਪਦੇ ਹੱਥਾਂ ਦੇ ਉੱਤੇ ਨਿਸ਼ਾਨ ਪਾ ਕੇ ਤੇ ਉਹਨੂੰ ਵਿਚਾਰੇ ਨੂੰ ਝੂਠਾ ਸਾਬਤ ਕਰਤਾ। ਪਹਿਲਾਂ ਇਹਦੇ ਮੈਂ ਤਿੰਨ ਗੋਲੀਆਂ ਮਾਰੀਆਂ ਤੇ ਮੇਰੇ ਤੋਂ ਇਹ ਤੜਫਦਾ ਵੇਖਿਆ ਨਹੀਂ ਗਿਆ, ਤੇ ਉਸ ਤੋਂ ਬਾਅਦ ਮੈਂ ਦੋ ਗੋਲੀਆਂ ਇਹਦੇ ਹੋਰ ਮਾਰਤੀਆਂ। ਕਿਸੇ ਨੂੰ ਵੀ ਵੇਖੇ ਪਰਖੇ ਤੋਂ ਬਿਨਾਂ ਹਨਾ ਇੱਕਦਮ ਕਿਸੇ ਦਾ ਹੋ ਜਾਣਾ, ਕਿਸੇ ਤੇ ਡਿਪੈਂਡ ਹੋਣਾ ਹਨਾ ਮਹਿੰਗਾ ਪੈ ਜਾਂਦਾ, ਜਿਵੇਂ ਕਿ ਇਹਨੂੰ ਵਿਚਾਰੇ ਨੂੰ ਰੋਏ ਨੂੰ ਪੈ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜੋ ਕਹਾਣੀ ਤੁਹਾਡੇ ਲਈ ਲੈ ਕੇ ਆਏ ਆ, ਇਹ ਕਹਾਣੀ ਇਹੋ ਜਿਹੀ ਆ ਕਿ ਜਦੋਂ ਆਪਾਂ ਕਿਸੇ ਨੂੰ ਵੇਖੇ ਵੇਖੇ ਪਰਖੇ ਬਿਨਾਂ ਕਿਸੇ ਤੇ ਟਰਸਟ ਕਰ ਲੈਂਦੇ ਆ, ਕਿਸੇ ਤੇ ਵਿਸ਼ਵਾਸ ਕਰ ਲੈਂਦੇ ਆ, ਤੇ ਉਹ ਵਿਸ਼ਵਾਸ ਸਾਨੂੰ ਕਿਹੋ ਜਿਹੇ ਮੋੜ ਤੇ ਲਿਜਾ ਕੇ ਖੜਾ ਕਰ ਦਿੰਦਾ। ਇਸੇ ਤਰ੍ਹਾਂ ਦੀ ਹੀ ਸਟੋਰੀ ਅੱਜ ਤੁਹਾਡੇ ਲਈ ਲੈ ਕੇ ਆਏ ਆ ਕਿ ਸਨਸਨੀ ਦੇ ਵਿੱਚ ਇੱਕ ਮੁੰਡਾ ਰਹਿੰਦਾ ਸੀਗਾ, ਮਤਲਬ ਕਿ ਉਹਦੀ ਲਾਈਫ ਬਹੁਤ ਵਧੀਆ ਚੱਲ ਰਹੀ ਸੀਗੀ, ਲਾਇਰ ਸੀਗਾ, ਵਕੀਲ ਦੀ ਉਹਨੇ ਪੜ੍ਹਾਈ ਕੀਤੀ ਸੀਗੀ, ਪਿੱਛੋਂ ਵੀ ਉਹਨੇ ਬਹੁਤ ਵਧੀਆ ਸਟੱਡੀ ਕੀਤੀ ਤੇ ਮਤਲਬ ਕਿ ਵਧੀਆ ਆਪਣੀ ਲਾਈਫ ਦੇ ਵਿੱਚ ਸੈੱਟ ਸੀਗਾ ਤੇ ਵਕੀਲ ਬਣ ਚੁੱਕਿਆ ਸੀਗਾ, ਲਾਇਰ ਬਣ ਚੁੱਕਿਆ ਸੀਗਾ, ਤਾਂ ਵਧੀਆ ਉਹਦੀ ਜ਼ਿੰਦਗੀ ਜਾ ਰਹੀ ਸੀਗੀ। ਤੇ ਮਤਲਬ ਕਿ ਕਹਾਣੀ ਇੱਥੋਂ ਹੀ ਸ਼ੁਰੂ ਹੁੰਦੀ ਆ ਕਿ ਅੱਜ ਜਿਵੇਂ ਮਤਲਬ ਕਿ ਅੱਜ ਦੇ ਦਿਨ ਉਹਨੇ ਕਿਸੇ ਨੂੰ ਡੇਟ ਕਰਨ ਜਾਣਾ ਹੁੰਦਾ ਵਾ, ਵਧੀਆ ਉਹਦੀ ਲਾਈਫ ਸੈੱਟ ਹੁੰਦੀ, ਮਤਲਬ ਕਿ ਘਰ-ਬਾਰ ਵੀ ਉਹਦਾ ਵਧੀਆ ਸੈੱਟ ਹੁੰਦਾ ਵਾ। ਜਿਹੜਾ ਉਹਦਾ ਬਚਪਨ ਤੋਂ ਹੀ ਉਹਦੇ ਪੇਰੈਂਟਸ ਦਾ ਤਲਾਕ ਹੋ ਜਾਂਦਾ ਤੇ ਉਹ ਆਪਣੀ ਮਾਂ ਦੀ ਕਸਟਡੀ ਦੇ ਵਿੱਚ ਆਉਂਦਾ ਵਾ, ਤੇ ਉਹਦੀ ਜਿਹੜੀ ਮਦਰ ਹੁੰਦੀ ਆ ਉਹ ਦੂਸਰੀ ਮੈਰਿਜ ਕਰਵਾ ਲੈਂਦੀ ਆ। ਤੇ ਦੂਸਰੀ ਮੈਰਿਜ ਜਿਹੜੀ ਹੁੰਦੀ ਆ ਉਹਦੇ ਦੂਸਰੇ ਡੈਡੀ ਦੇ, ਮਤਲਬ ਕਿ ਜਿਹੜਾ ਉਹਦਾ ਦੂਸਰਾ ਫਾਦਰ ਹੁੰਦਾ, ਉਹਦੀਆਂ ਤਿੰਨ ਬੇਟੀਆਂ ਹੁੰਦੀਆਂ ਵਾ, ਮਤਲਬ ਕਿ ਇਹਦੀਆਂ ਤਿੰਨ ਭੈਣਾਂ ਹੁੰਦੀਆਂ ਵਾ, ਤੇ ਫਿਰ ਵੀ ਉਹਨੂੰ ਪੂਰਾ ਪਿਆਰ ਮਿਲਦਾ ਵਾ ਤੇ ਵਧੀਆ ਉਹਦੀ ਸਟੱਡੀ ਹੁੰਦੀ ਆ, ਵਧੀਆ ਉਹ ਆਪਣੇ ਪੈਰਾਂ ਤੇ ਸਟੈਂਡ ਹੁੰਦਾ ਵਾ। ਚਲੋ ਉਹ ਮਤਲਬ ਕਿ ਅਲੱਗ ਫਲੈਟ ਲੈ ਕੇ ਰਹਿੰਦਾ ਵਾ, ਵਧੀਆ ਉਹਦੀ ਪੇ ਹੁੰਦੀ ਆ ਹਨਾ, ਅੱਛੀ ਉਹਦੀ ਜ਼ਿੰਦਗੀ ਬਤੀਤ ਹੋ ਰਹੀ ਹੁੰਦੀ ਆ। ਤੇ ਅੱਜ ਦੇ ਦਿਨ ਉਹ ਜਲਦੀ ਆਪਦਾ ਕੰਮ ਖਤਮ ਕਰਦਾ ਵਾ, ਆਪਣਾ ਆਫਿਸ ਜਲਦੀ ਬੰਦ ਕਰਦਾ, ਕਿਉਂਕਿ ਉਹਨੇ ਕਿਸੇ ਨੂੰ ਡੇਟ ਕਰਨ ਲਈ ਜਾਣਾ ਹੁੰਦਾ ਵਾ। ਜਿਹੜੀ ਹਾਇਆ ਦੀ ਜਿਹੜੀ ਮਿਸ ਵਰਲਡ, ਮਤਲਬ ਕਿ ਬਿਊਟੀ ਕੁਈਨ ਜਿਹਨੂੰ ਕਹਿ ਸਕਦੇ ਆ, ਬਿਊਟੀ ਕੁਈਨ, ਉਹਨੂੰ ਉਹਨੇ ਡੇਟ ਕਰਨ ਜਾਣਾ ਹੁੰਦਾ ਤੇ ਉਹਨੂੰ ਉਹ ਕਾਲ ਕਰਦਾ, ਉਹਨੂੰ ਕਹਿੰਦਾ ਕਿ ਤੂੰ ਮੈਨੂੰ ਸਾਢੇ ਨੌ ਵਜੇ ਪੱਬ ਵਿੱਚ ਮਿਲੀਂ ਤਾਂ ਮੈਂ ਰਾਤ ਨੂੰ ਤੈਨੂੰ ਉੱਥੇ ਮਿਲੂੰਗਾ। ਤੇ ਚਲੋ ਉਹ ਜਿਹੜੀ ਹੁੰਦੀ ਆ ਦੋ ਹਜ਼ਾਰ ਬਾਰਾਂ ਦੀ ਕੁਈਨ ਹੁੰਦੀ ਆ ਉੱਥੋਂ ਦੀ ਹਾਇਆ ਦੀ, ਤੇ ਉਹ ਚਲੋ ਉਹ ਲੜਕੀ ਜਲਦੀ ਹੀ ਪਹੁੰਚ ਜਾਂਦੀ ਆ ਉੱਥੇ। ਤੇ ਜਦੋਂ ਉੱਥੇ ਜਾ ਕੇ ਉਹਦਾ ਵੇਟ ਕਰਦੀ ਆ, ਉਹ ਨਹੀਂ ਆਉਂਦਾ। ਕਾਫੀ ਟਾਈਮ ਉਹਦਾ ਘੰਟਾ ਦੋ ਘੰਟੇ ਬੈਠ ਕੇ ਉਹਦਾ ਵੇਟ ਕਰਦੀ ਆ, ਉਹਦਾ ਫੋਨ ਟਰਾਈ ਕਰਦੀ ਆ, ਪਰ ਉਹ ਉੱਥੇ ਨਹੀਂ ਪਹੁੰਚਦਾ। ਕਿਉਂ ਨਹੀਂ ਪਹੁੰਚਦਾ? ਉਹ ਕਾਲ ਟਰਾਈ ਕਰਦੀ ਆ ਹਨਾ, ਉਹ ਫੋਨ ਚੱਕਣ ਦੀ ਹਾਲਤ ਵਿੱਚ ਨਹੀਂ ਹੁੰਦਾ ਗਾ। ਤੇ ਇਹ ਅੱਗੇ ਜਾ ਕੇ ਮਤਲਬ ਕਿ ਇਹੋ ਜਿਹਾ ਝਟਕਾ ਲੱਗਦਾ ਹੈ ਕਿ ਜਦੋਂ ਪਤਾ ਚੱਲਦਾ ਵਾ ਕਿ ਉਹਦਾ ਹੀ ਜਿਹੜਾ ਫਲੈਟ ਹੁੰਦਾ ਵਾ ਉਹਦੇ ਵਿੱਚੋਂ ਪੁਲਿਸ ਨੂੰ ਕਾਲ ਜਾਂਦੀ ਆ, ਉਹਦੇ ਰੂਮ ਦੇ ਵਿੱਚੋਂ ਇੱਕ ਕੁੜੀ ਫੋਨ ਕਰਦੀ ਆ ਕਿ ਮਤਲਬ ਕਿ ਮੈਂ ਜਿਹੜਾ ਰੋਇਨ ਰੋਇਨ ਨਾਮ ਦੇ ਮੁੰਡੇ ਨੂੰ ਗੋਲੀ ਮਾਰ ਦਿੱਤੀ ਆ। ਤੇ ਫਿਰ ਪੁਲਿਸ ਹੈਰਾਨ ਹੋ ਜਾਂਦੀ। ਉਹ ਕਹਿੰਦੀ ਵੀ ਪਹਿਲਾਂ ਉਹਦੇ ਮੈਂ ਤਿੰਨ ਗੋਲੀਆਂ ਮਾਰੀਆਂ ਤੇ ਫਿਰ ਉਹ ਜ਼ਿਆਦਾ ਤੜਫ ਰਿਹਾ ਸੀਗਾ, ਮੇਰੇ ਤੋਂ ਦੇਖਿਆ ਨਹੀਂ ਗਿਆ, ਤੇ ਦੋ ਤਿੰਨ ਗੋਲੀਆਂ ਮੈਂ ਉਹਦੇ ਹੋਰ ਮਾਰਤੀਆਂ ਤੇ ਹੁਣ ਉਹ ਮਰ ਚੁੱਕਿਆ ਤੇ ਤੁਸੀਂ ਜਲਦੀ ਹੀ ਆ ਜਾਓ। ਤੇ ਪੁਲਿਸ ਪੁੱਛਦੀ ਆ ਵੀ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਉਹਨੂੰ ਗੋਲੀ ਮਾਰੀ, ਵੀ ਕਿਉਂ ਉਹਨੂੰ ਸਵਾਲ ਕਰਦੇ? ਉਹ ਕਹਿੰਦੀ ਵੀ ਪੰਦਰਾਂ ਕੁ ਮਿੰਟ ਹੋ ਗਏ ਮੈਂ ਉਹਨੂੰ ਗੋਲੀ ਮਾਰੀ ਨੂੰ ਤੇ ਤੁਸੀਂ ਜਲਦੀ ਪਹੁੰਚੋ। ਤੇ ਉਸ ਤੋਂ ਬਾਅਦ ਪੁਲਿਸ ਵੀ ਉਹਨੂੰ ਬੋਲਣ ਲੱਗਦੀ ਵੀ ਤੂੰ ਪਾਗਲ ਆ, ਵੀ ਤੂੰ ਪਹਿਲਾਂ ਕਿਉਂ ਨਹੀਂ ਕਾਲ ਕੀਤੀ? ਜੇ ਤੂੰ ਪਹਿਲਾਂ ਕਾਲ ਕਰ ਦਿੰਦੀ ਤਾਂ ਸ਼ਾਇਦ ਉਹ ਬੰਦਾ ਅੱਜ ਬਚ ਜਾਂਦਾ। ਤੇ ਚਲੋ ਫਿਰ ਉਸ ਤੋਂ ਬਾਅਦ ਪੁਲਿਸ ਆਉਂਦੀ। ਜਦੋਂ ਮੌਕੇ ਤੇ ਪੁਲਿਸ ਆਉਂਦੀ ਆ, ਜਦੋਂ ਜਿਹੜੀ ਜਿਹੜੇ ਆਫੀਸਰ ਦੀ ਪਹਿਲਾਂ ਐਂਟਰੀ ਹੁੰਦੀ ਆ, ਉਹ ਦੇਖਦਾ ਵਾ ਵੀ ਜਿਹੜਾ ਮਤਲਬ ਕਿ ਟੇਬਲ ਪਿਆ ਹੁੰਦਾ ਵਾ, ਟੇਬਲ ਹੁੰਦਾ ਵਾ, ਉਹਦੇ ਥੱਲੇ ਉਹਦੀ ਲਾਸ਼ ਪਈ ਹੁੰਦੀ ਆ ਰੋਇਨ ਦੀ, ਤੇ ਸਾਰਾ ਸਮਾਨ ਕੁਛ ਵੀ ਬਿਖਰਿਆ ਨਹੀਂ ਹੁੰਦਾ, ਸਾਰਾ ਸਮਾਨ ਉੱਦਾਂ ਹੀ ਪਿਆ ਹੁੰਦਾ ਤੇ ਇੱਕ ਕੋਨੇ ਦੇ ਵਿੱਚ ਉਹ ਜਿਹੜੀ ਕੁੜੀ ਹੁੰਦੀ ਆ ਉਹ ਖੜੀ ਹੁੰਦੀ ਆ। ਤੇ ਚਲੋ ਉੱਥੇ ਫੋਟੋਆਂ ਫੋਟੋਆਂ ਖਿੱਚੀਆਂ ਜਾਂਦੀਆਂ ਵਾ ਲਾਸ਼ ਦੀਆਂ, ਜੋ ਵੀ ਉਹਦੇ ਕੋਲੋਂ ਮਤਲਬ ਕਿ ਨਿਸ਼ਾਨ ਪਾਏ ਜਾਂਦੇ ਆ ਹਨਾ, ਤੇ ਉਹਦੀ ਜਿਹੜੀ ਡੈੱਡ ਬੋਡੀ ਨੂੰ ਭੇਜਿਆ ਜਾਂਦਾ ਵਾ ਪੋਸਟਮਾਰਟਮ ਦੇ ਲਈ। ਤੇ ਚਲੋ ਉਹ ਜਿਹੜੀ ਕੁੜੀ ਹੁੰਦੀ ਆ ਉਹਨੂੰ ਜੇਲ੍ਹ ਵਿੱਚ ਲਿਜਾਇਆ ਜਾਂਦਾ। ਉਹਨੂੰ ਜਦੋਂ ਪੁੱਛ ਦੱਸ ਕਰਦੇ ਆ ਵੀ ਤੂੰ ਇਦਾਂ ਕਿਉਂ ਕੀਤਾ, ਤੇਰੀ ਇਹਦੇ ਨਾਲ ਕੋਈ ਦੁਸ਼ਮਣੀ ਸੀ ਜਾਂ ਤੇਰਾ ਕੋਈ ਇਹਦੇ ਨਾਲ ਰਿਲੇਸ਼ਨ ਸੀਗਾ, ਤਾਂ ਉਹ ਦੱਸਦੀ ਆ, ਇਹ ਗੱਲ ਕਰੀਏ ਵੀ ਰਿਲੇਸ਼ਨ ਵੀ ਹਾਂਜੀ, ਮਤਲਬ ਕਿ ਉਹਦਾ ਰਿਲੇਸ਼ਨ ਸੀਗਾ। ਦੋ ਢਾਈ ਸਾਲ ਪਹਿਲਾਂ ਉਹ ਫੇਸਬੁੱਕ ਤੇ ਮਿਲੇ ਸੀਗੇ, ਕਦੀ ਔਨ ਰਹਿੰਦੇ ਸੀ, ਕਦੀ ਆਫ ਰਹਿੰਦੇ ਸੀਗੇ, ਵੀ ਜ਼ਿਆਦਾ ਰਿਲੇਸ਼ਨ ਦੇ ਵਿੱਚ ਮਤਲਬ ਕਿ ਉਹ ਜ਼ਿਆਦਾ ਵੀ ਨਹੀਂ, ਜਿਹੜਾ ਇਹ ਮੁੰਡਾ ਜ਼ਿਆਦਾ ਇਗਨੋਰ ਕਰਦਾ ਸੀਗਾ ਉਹ ਕੁੜੀ ਨੂੰ ਹਨਾ, ਤੇ ਉਹ ਕੀ ਕਹਿੰਦੇ ਆ ਜ਼ਿਆਦਾ ਔਨ ਆਫ ਰਹਿੰਦੇ ਸੀ। ਤੇ ਉਹ ਕੁੜੀ ਇੱਥੋਂ ਤੱਕ ਪਹੁੰਚ ਗਈ ਸੀ ਇਹੋ ਜਿਹੀ ਹੱਦ ਤੱਕ ਕਿ ਉਹ ਮੁੰਡੇ ਨੂੰ ਬਹੁਤ ਜ਼ਿਆਦਾ ਤੰਗ ਕਰਦੀ ਸੀ, ਉਹਨੂੰ ਫੋਨ ਕਾਲਸ ਕਰਦੀ ਸੀ, ਉਹਨੂੰ ਟੈਕਸਟ ਮੈਸੇਜ ਕਰਦੀ ਸੀਗੀ ਹਨਾ, ਉਹਦੇ ਫਰੈਂਡਸ ਨੂੰ ਕਾਲ ਕਰਦੀ ਸੀਗੀ, ਮਤਲਬ ਕਿ ਬਹੁਤ ਜ਼ਿਆਦਾ ਉਹਨੂੰ ਪਰੇਸ਼ਾਨ ਕਰਦਾ ਕਰਦੀ ਸੀਗੀ। ਇਸੇ ਪਰੇਸ਼ਾਨੀ ਤੋਂ ਉਹ ਬ੍ਰੇਕਅਪ ਕਰਨਾ ਚਾਹੁੰਦਾ ਵੀ ਉਹ ਕੁੜੀ ਨੂੰ ਛੱਡਣਾ ਚਾਹੁੰਦਾ ਵਾ। ਤੇ ਪਰ ਉਹ ਜਿਹੜੀ ਉਹ ਕੁੜੀ ਹੁੰਦੀ ਆ ਉਹਨੂੰ ਇਸੇ ਗੱਲ ਦਾ ਹੀ ਗੁੱਸਾ ਹੁੰਦਾ ਕਿ ਇਹ ਮੈਨੂੰ ਛੱਡ ਕੇ ਕਿਸੇ ਹੋਰ ਨੂੰ ਡੇਟ ਕਰਨ ਦੇ ਲਈ ਜਾ ਰਿਹਾ ਵਾ। ਮੇਨ ਗੱਲ ਕਿ ਉਹ ਫੇਸਬੁੱਕ ਤੇ ਮਿਲੇ ਸੀ, ਕਿਉਂਕਿ ਉਹਨਾਂ ਨੇ ਇੱਕ ਦੂਜੇ ਨੂੰ ਵੇਖਿਆ ਪਰਖਿਆ ਨਹੀਂ ਸੀਗਾ। ਜਿਹੜਾ ਰੋਏ ਮੁੰਡਾ ਬਹੁਤ ਵਧੀਆ ਸੀਗਾ, ਕਾਫੀ ਉਹਦੀ ਅੱਛੀ ਪਰਵਰਿਸ਼ ਸੀਗੀ, ਬਹੁਤ ਵਧੀਆ ਉਹਦੀ ਜੌਬ ਸੀਗੀ ਹਨਾ, ਬਹੁਤ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ ਸੀਗਾ। ਪਰ ਗਲਤੀ ਉਹਦੇ ਤੋਂ ਇੱਥੇ ਹੋ ਗਈ ਕਿ ਉਹਨੇ ਉਹ ਕੁੜੀ ਨੂੰ ਅੱਛੀ ਤਰ੍ਹਾਂ ਚੰਗੀ ਤਰ੍ਹਾਂ ਉਹਨੇ ਪਰਖਿਆ ਨਹੀਂ ਹਨਾ। ਫੇਸਬੁੱਕ ਤੇ ਇੱਕ ਦੂਜੇ ਨੂੰ ਮੈਸੇਜ ਕੀਤਾ, ਚਲੋ ਉਹਨਾਂ ਦੀ ਮਤਲਬ ਕਿ ਉਹਨਾਂ ਦੀ ਉਹਨਾਂ ਦਾ ਰਿਲੇਸ਼ਨਸ਼ਿਪ ਸ਼ੁਰੂ ਹੋ ਗਿਆ ਤੇ ਜ਼ਿਆਦਾਤਰ ਉਹ ਰਿਲੇਸ਼ਨ ਦੇ ਵਿੱਚ ਨਹੀਂ ਰਿਹਾ। ਕਦੀ ਦੋ ਦੋ ਢਾਈ ਸਾਲਾਂ ਦੇ ਵਿੱਚ ਥੋੜਾ ਕੁ ਟਾਈਮ ਗੱਲ ਕਰਦਾ ਸੀਗਾ, ਕਦੀ ਉਹਨੂੰ ਛੱਡ ਦਿੰਦਾ ਸੀ, ਕਦੀ ਗੱਲ ਕਰਦਾ ਸੀ, ਕਦੀ ਛੱਡ ਦਿੰਦਾ ਸੀਗਾ। ਇੱਦਾਂ ਹੀ ਜਦੋਂ ਪੁਲਿਸ ਲੈ ਕੇ ਗਈ ਤਾਂ ਕੁੜੀ ਵੱਲੋਂ ਵੀ ਉਹ ਪੁੱਛਿਆ ਗਿਆ ਤਾਂ ਕੁੜੀ ਨੇ ਇਹੀ ਗੱਲਾਂ ਮੂਹਰੇ ਰੱਖੀਆਂ ਕਿ ਇਹ ਮੈਨੂੰ ਛੱਡ ਕੇ ਮਤਲਬ ਕਿ ਉਹ ਕਹਿੰਦਾ ਕਿ ਹਾਂ ਵੀ ਮੈਂ ਇਹਦੇ ਨਾਲ ਗੱਲ ਕਰਦੀ ਸੀ, ਫੇਸਬੁੱਕ ਤੇ ਗੱਲ ਕਰਦੀ ਸੀਗੀ, ਮੈਂ ਇਹਨੂੰ ਮਿਲਣ ਆਈ, ਇਹਦੇ ਮਤਲਬ ਕਿ ਜਿਹੜਾ ਇਹਦਾ ਫਲੈਟ ਸੀਗਾ ਮੈਂ ਇਹਨੂੰ ਮਿਲਣ ਆਈ ਸੀ, ਕਿਸੇ ਗੱਲ ਤੋਂ ਸਾਡੀ ਲੜਾਈ ਹੋ ਗਈ ਤਾਂ ਇਹ ਮੈਨੂੰ ਧੱਕੇ ਮਾਰਨ ਲੱਗਾ, ਮੇਰੇ ਨਾਲ ਜ਼ਬਰਦਸਤੀ ਕਰਨ ਲੱਗਾ ਤੇ ਮੈਨੂੰ ਗੰਨ ਨਾਲ ਗੋਲੀ ਮਾਰਨ ਲੱਗਦਾ ਵਾ, ਤਾਂ ਮੈਂ ਆਪਦੀ ਸੇਫਟੀ ਦੇ ਲਈ ਹਨਾ, ਆਪਦੀ ਬਚਾਓ ਦੇ ਲਈ ਵੀ ਮੈਂ ਗੰਨ ਚੱਕੀ ਤੇ ਮੈਂ ਉਹਦੇ ਗੋਲੀਆਂ ਮਾਰ ਦਿੱਤੀਆਂ, ਵੀ ਇਹ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਿਹਾ ਸੀਗਾ, ਮੈਨੂੰ ਪਟਕ ਰਿਹਾ ਸੀ ਚੱਕ ਕੇ, ਮੈਨੂੰ ਜਿਹੜੀ ਬੁੱਕ ਸੈਲਫ ਹੁੰਦੀ ਆ ਉਹਦੇ ਵਿੱਚ ਮਾਰਿਆ, ਮਤਲਬ ਕਿ ਮੈਨੂੰ ਮੇਰੇ ਨਾਲ ਕਾਫੀ ਉਹਨੇ ਮਾਰਨ ਕੁੱਟਣ ਮੈਨੂੰ ਲੱਗਾ ਤੇ ਮੈਂ ਆਪਦੇ ਬਚਾਓ ਦੇ ਲਈ ਉਹਦੀ ਹੀ ਗੰਨ ਲੈ ਕੇ ਤੇ ਉਹਨੂੰ ਹੀ ਗੋਲੀਆਂ ਮਾਰ ਦਿੱਤੀਆਂ। ਤੇ ਜਦੋਂ ਮੈਂ ਉਹਨੂੰ ਤਿੰਨ ਗੋਲੀਆਂ ਮਾਰੀਆਂ ਤਾਂ ਉਹ ਤੜਫ ਰਿਹਾ ਸੀਗਾ ਤੇ ਫਿਰ ਮੈਥੋਂ ਤੜਫਦਾ ਉਹ ਦੇਖਿਆ ਨਹੀਂ ਗਿਆ ਤੇ ਦੋ ਤਿੰਨ ਗੋਲੀਆਂ ਮੈਂ ਉਹਦੇ ਹੋਰ ਮਾਰ ਦਿੱਤੀਆਂ ਤੇ ਉਹ ਉਸੇ ਜਗ੍ਹਾ ਤੇ ਹੀ ਮਰ ਗਿਆ। ਤੇ ਚਲੋ ਏਦਾਂ ਮਤਲਬ ਕਿ ਜਿਵੇਂ ਉਹਦੇ ਮੂੰਹ ਤੇ ਕੋਈ ਵੀ ਪਛਤਾਵਾ ਨਹੀਂ ਸੀਗਾ, ਕੋਈ ਵੀ ਡਰ ਨਹੀਂ ਸੀ, ਕੋਈ ਵੀ ਭੈ ਨਹੀਂ ਸੀਗਾ ਹਨਾ, ਵੀ ਜਿੱਦਾਂ ਵੀ ਉਹਨੇ ਕੋਈ ਕਤਲ ਕੀਤਾ ਹੋਵੇ। ਉਹਦੇ ਫੇਸ ਤੋਂ, ਉਹਦੀ ਬੋਲਣ ਦੇ ਲਹਿਜੇ ਤੋਂ ਕੋਈ ਵੀ ਜੱਜਮੈਂਟ ਨਹੀਂ ਸੀ ਕਰ ਸਕਦਾ ਵੀ ਇਸ ਕੁੜੀ ਨੇ ਕਤਲ ਕੀਤਾ, ਕਿਉਂਕਿ ਉਹਨੂੰ ਕੋਈ ਪਛਤਾਵਾ ਹੀ ਨਹੀਂ ਸੀਗਾ, ਨਾ ਉਹ ਡਰ ਰਹੀ ਸੀਗੀ। ਤੇ ਚਲੋ ਜਦੋਂ ਕੀ ਕਹਿੰਦੇ ਆ ਦੂਸਰਾ ਆਫਿਸ ਆਉਂਦਾ ਉਹਨੂੰ ਪੁੱਛ ਪੁੱਛਣ ਦੱਸਣ ਦੇ ਲਈ, ਵੀ ਪੁੱਛ ਦੱਸ ਕਰਨ ਦੇ ਲਈ, ਤੇ ਜਦੋਂ ਪਹਿਲਾ ਆਫਿਸਰ ਜਾਣ ਲੱਗਦਾ ਵਾ ਹਨਾ, ਤੇ ਉਹਨੂੰ ਉਹਦੇ ਨਾਲ ਝੱਲੀਆਂ ਜਿਹੀਆਂ ਗੱਲਾਂ ਕਰਦੀ ਆ, ਉਹਨੂੰ ਪੁੱਛਦੀ ਆ ਵੀ ਮਤਲਬ ਕਿ ਜੇਲ੍ਹ ਦੇ ਵਿੱਚ ਸ਼ਾਵਰ ਮਿਲਦਾ ਵਾ ਹਨਾ, ਤੇ ਜੇਲ੍ਹ ਦੇ ਵਿੱਚ ਸ਼ਾਵਰ ਮਿਲਦਾ ਵਾ, ਤੇ ਕਿੱਦਾਂ ਦਾ ਇੱਥੇ ਖਾਣਾ ਮਿਲਦਾ ਵਾ, ਤੇ ਮੇਰੀਆਂ ਤਾਂ ਅਸਾਈਨਮੈਂਟ ਵੀ ਰਹਿੰਦੀਆਂ ਸੀ ਹਲੇ ਬਣਾਉਣ ਵਾਲੀਆਂ, ਚਲੋ ਕੋਈ ਨਹੀਂ ਮੈਂ ਰਹਿਣ ਦੂੰਗੀ ਅਸਾਈਨਮੈਂਟ, ਹੁਣ ਮੈਂ ਕੀ ਕਰਨੀਆਂ, ਹੁਣ ਤਾਂ ਮੈਂ ਜੇਲ੍ਹ 'ਚ ਆ ਗਈ ਹਾਂ, ਹੁਣ ਤਾਂ ਮੈਂ ਇੱਥੇ ਰਹੂੰਗੀ। ਮਤਲਬ ਕਿ ਕਹਿਣ ਦਾ ਮਤਲਬ ਇਹ ਵੀ ਇੱਦਾਂ ਦੀਆਂ ਉਹ ਝੱਲੀਆਂ ਜਿਹੀਆਂ ਗੱਲਾਂ ਕਰਦੀ ਸੀ, ਕਮਲਿਆਂ ਵਾਂਗ ਕਰੀ ਜਾਂਦੀ ਸੀ, ਤੁਰੀ ਫਿਰਦੀ ਸੀਗੀ, ਕਦੀ ਐਂ ਨੂੰ ਜਾਂਦੀ ਸੀ। ਤੇ ਜਦੋਂ ਆਫਿਸਰ ਚਲਾ ਜਾਂਦਾ ਤੇ ਉਹ ਗਾਣੇ ਗਾਉਣ ਲੱਗ ਜਾਂਦੀ, ਗਾਣੇ ਗਾਉਂਦੀ ਆ ਹਨਾ, ਤੇ ਮਤਲਬ ਕਿ ਕਮਲਿਆਂ ਜਿਹੇ ਵਾਂਗੂ, ਝੱਲਿਆਂ ਜਿਹੇ ਵਾਂਗੂ, ਪਾਗਲਾਂ ਜਿਹੇ ਵਾਂਗੂ, ਜਿਵੇਂ ਮਤਲਬ ਕਿ ਆਪਾਂ ਕਹਿ ਦਿੰਦੇ ਨਾ ਪਾਗਲ ਕਰਦੇ, ਏਦਾਂ ਉਹ ਕਰਨ ਲੱਗ ਗਈ ਸੀ। ਤਾਂ ਦੂਸਰਾ ਆਫਿਸਰ ਜਦੋਂ ਆਉਂਦਾ ਤੇ ਦੂਸਰਾ ਆਫਿਸਰ ਕਹਿੰਦਾ ਉਹਨੂੰ ਵੀ ਤੁਸੀਂ ਆਪਣੇ ਵਕੀਲ ਨੂੰ ਬੁਲਾ ਸਕਦੇ ਆ, ਵੀ ਜਿੱਦਾਂ ਹੁਣ ਤੁਸੀਂ ਬੋਲ ਰਹੇ ਆ ਹਨਾ, ਵੀ ਇਹ ਸਾਰੀਆਂ ਗੱਲਾਂ ਤੁਹਾਡੇ ਤੇ ਹੀ ਪੈਣਗੀਆਂ ਹਨਾ, ਵੀ ਸਾਰੀਆਂ ਇਹ ਇਹ ਗੱਲਾਂ ਦਾ ਨਤੀਜਾ ਤੁਹਾਨੂੰ ਭੁਗਤਣਾ ਪੈਣਾ, ਵੀ ਜੇ ਤੁਸੀਂ ਆਪਣੇ ਆਫਿਸਰ ਨੂੰ ਮਤਲਬ ਕਿ ਆਪਣੇ ਵਕੀਲ ਨੂੰ ਬੁਲਾਉਣਾ ਤਾਂ ਉਹਨੂੰ ਬੁਲਾ ਸਕਦੇ ਆ, ਵੀ ਉਹ ਤੁਹਾਡੀ ਗਵਾਹੀ ਦਊਗਾ ਤੁਹਾਡੇ ਨਾਲ ਬੈਠ ਕੇ ਹਨਾ, ਵੀ ਕੁਛ ਤੁਸੀਂ ਪਰੇਸ਼ਾਨੀ ਦੇ ਵਿੱਚ ਕੁਛ ਗਲਤ ਬੋਲ ਦਵੋ ਤਾਂ ਇਹ ਤੁਹਾਨੂੰ ਹੀ ਭੁਗਤਣਾ ਪਊਗਾ। ਉਹ ਕਹਿੰਦੀ ਕਿ ਨਹੀਂ, ਜਿਹੜਾ ਕੁਛ ਵੀ ਹੋਇਆ ਸੀਗਾ ਮੈਂ ਤੁਹਾਨੂੰ ਦੱਸਤਾ ਵਾ, ਇਹਦੇ ਵਿੱਚ ਕੋਈ ਵੀ ਝੂਠ ਨੀ ਗਾ ਹਨਾ। ਤੇ ਫਿਰ ਚਲੋ ਉਹਨੂੰ ਮਤਲਬ ਕਿ ਲੈ ਜਾਂਦੇ ਆ ਹਨਾ, ਸਜ਼ਾ ਸੁਣਾਈ ਜਾਂਦੀ ਆ, ਢਾਈ ਕੁ ਸਾਲ ਉਹ ਰਹਿੰਦੀ ਆ ਜੇਲ੍ਹ ਦੇ ਵਿੱਚ ਹਨਾ। ਢਾਈ ਕੁ ਸਾਲ ਜਦੋਂ ਉਹਦਾ ਲੰਘ ਜਾਂਦਾ ਵਾ ਤਾਂ ਫਿਰ ਉਹਦਾ ਵਕੀਲ ਵੱਲੋਂ ਬਿਆਨ ਆਉਂਦੇ ਆ ਕਿ ਨਹੀਂ ਇਹ ਗੱਲ ਸਹੀ ਆ। ਜਦੋਂ ਮਤਲਬ ਕਿ ਉਹਨੂੰ ਸਜ਼ਾ ਸੁਣਾਉਣ ਦੀ ਵਾਰੀ ਆਉਂਦੀ ਆ ਹਨਾ, ਤੇ ਫਿਰ ਜਦੋਂ ਢਾਈ ਕੁ ਸਾਲ ਉਹ ਅੰਦਰ ਰਹਿੰਦੀ ਆ ਤੇ ਫਿਰ ਉਹਦਾ ਵਕੀਲ ਕਹਿੰਦਾ ਵੀ ਇਹਨੇ ਆਪਣੇ ਸੈਲਫ ਡਿਪੈਂਡ ਲਈ, ਆਪਣੇ ਮਤਲਬ ਕਿ ਆਪਣੇ ਬਚਾਓ ਦੇ ਲਈ ਇਹ ਗੋਲੀ ਚਲਾਈ ਸੀ, ਕਿਉਂਕਿ ਇਹ ਗੱਲ ਮੈਨੂੰ ਵੀ ਪਤਾ ਵਾ। ਵਕੀਲ ਕਹਿ ਰਿਹਾ ਵਾ ਉਹ ਕੁੜੀ ਦੇ ਪ੍ਰਤੀ, ਕਹਿੰਦਾ ਵੀ ਇਹ ਮੈਨੂੰ ਵੀ ਪਤਾ ਵਾ ਕਿ ਜਿਹੜਾ ਇਹ ਮੁੰਡਾ ਸੀਗਾ ਰੋਏ ਨਾਮ ਦਾ ਹਨਾ, ਇਹ ਜਿਹੜਾ ਮੁੰਡਾ ਸੀਗਾ ਇਹ ਉਹਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਸੀ, ਦੁਨੀਆ ਦੇ ਵਿੱਚ ਇਹਦੀ ਇਮੇਜ ਖਰਾਬ ਕਰਦਾ ਸੀਗਾ, ਇਹਨੂੰ ਜਿੱਥੇ ਕਿੱਥੇ ਮਾਰਨ ਕੁੱਟਣ ਲੱਗਦਾ ਸੀ, ਇਹਨੂੰ ਫੋਨ ਕਾਲਸ ਕਰਦਾ ਸੀਗਾ, ਇਹਨੂੰ ਪਰੇਸ਼ਾਨ ਕਰਦਾ ਸੀਗਾ, ਹਨਾ। ਤੇ ਇਹ ਮਤਲਬ ਕਿ ਉਹ ਉਹ ਹਮਦਰਦੀ ਮਤਲਬ ਕਿ ਉਹ ਕੁੜੀ ਨੂੰ ਦਿਵਾਉਣਾ ਚਾਹੁੰਦੇ ਸੀ। ਕਹਿੰਦਾ ਦੇਖੋ, ਉਹ ਕੁੜੀ ਵੀ ਦਿਖਾ ਰਹੀ ਹੁੰਦੀ ਆ ਕਿ ਦੇਖੋ ਮੇਰੇ ਹੱਥਾਂ ਤੇ ਨਿਸ਼ਾਨ ਆ, ਹਨਾ, ਮੇਰੇ ਗੁੱਟਾਂ ਤੇ ਨਿਸ਼ਾਨ ਆ, ਮੈਨੂੰ ਇਹ ਮਾਰਦਾ ਸੀਗਾ, ਮੈਨੂੰ ਇਹ ਮਤਲਬ ਕਿ ਉਹਦੇ ਤੇ ਫਿਰ ਕੇਸ ਪਾਇਆ ਜਾਂਦਾ ਵਾ ਵੀ ਮਤਲਬ ਕਿ ਆਪਦੇ ਬਚਾਓ ਦੇ ਲਈ ਉਹਨੇ ਗੋਲੀ ਚਲਾਈ, ਮਤਲਬ ਕਿ ਮਾਰਿਆ ਗਿਆ, ਹਨਾ। ਤੇ ਚਲੋ ਇੱਦਾਂ ਹੀ ਜਦੋਂ ਹਨਾ ਅੱਗੇ ਜਾਂਦੀ ਆ ਤੇ ਫਿਰ ਇੱਕ ਪੰਚਾਇਤ, ਜਿਵੇਂ ਆਪਾਂ ਆਪਣੇ ਨੋਰਮਲ ਪਿੰਡਾਂ ਦੇ ਵਿੱਚ ਪੰਚਾਇਤ ਹੁੰਦੀ ਆ, ਉੱਦਾਂ ਹੀ ਉੱਥੇ ਹੁੰਦੀ ਆ, ਹਨਾ। ਤੇ ਉੱਥੇ ਬਾਰਾਂ ਬੰਦੇ ਫੈਸਲਾ ਲੈਂਦੇ ਆ ਵੀ ਕਿੰਨੀ ਕੁ ਸਜ਼ਾ ਕਿਸੇ ਨੂੰ ਸੁਣਾਉਣੀ ਆ ਜਾਂ ਕਿ ਕਿਵੇਂ ਕਰਨਾ ਕਿਵੇਂ ਨਹੀਂ। ਤਾਂ ਉਸ ਦਿਨ ਉੱਥੇ ਗਿਆਰਾਂ ਜਾਣੇ ਹੀ ਮੌਜੂਦ ਸੀਗੇ, ਵੀ ਇੱਕ ਜਾਣਾ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਦੇ ਵਿੱਚ ਨਹੀਂ ਸੀਗਾ, ਉਹਨਾਂ ਦੇ ਮੈਂਬਰਾਂ ਦੇ ਵਿੱਚ ਇੱਕ ਮੈਂਬਰ ਹੈ ਨਹੀਂ ਸੀਗਾ। ਤੇ ਤਾਂ ਕਰਕੇ ਉਹ ਮਤਲਬ ਕਿ ਉਹਨੂੰ ਚਾਲੀ ਸਾਲ ਦੀ ਸਜ਼ਾ ਸੁਣਾ ਦਿੰਦੇ ਆ, ਵੀ ਕਹਿੰਦੇ ਵੀ ਚਾਲੀ ਸਾਲ ਦੀ ਸਜ਼ਾ ਇਹ ਲੜਕੀ ਨੂੰ ਦਿੱਤੀ ਜਾਵੇ। ਚਲੋ ਫਿਰ ਉਹਨੂੰ ਜੇਲ੍ਹ ਭੇਜਿਆ ਜਾਂਦਾ। ਇੱਥੇ Story ਖਤਮ ਨਹੀਂ ਹੁੰਦੀ, Story ਅੱਗੇ ਜਾ ਕੇ ਮਤਲਬ ਕਿ ਹਾਲੇ ਤਾਂ ਇੰਟਰਵੈਲ ਆ ਇੱਥੇ, ਅੱਧ ਜਿਵੇਂ ਆਪਾਂ ਕਹਿ ਦਿੰਦੇ ਫਿਲਮ ਦਾ ਇੰਟਰਵੈਲ, ਇਹ ਇੰਟਰਵੈਲ ਆ। ਤੇ ਉਸ ਤੋਂ ਬਾਅਦ Story ਸ਼ੁਰੂ ਹੁੰਦੀ ਜਦੋਂ ਇਸ ਕੁੜੀ ਦੀ ਸੱਚਾਈ ਸਾਹਮਣੇ ਆਉਂਦੀ ਆ, ਹਨਾ। ਤੇ ਫਿਰ ਜਦੋਂ ਉਹ ਛੇ ਕੁ ਮਹੀਨੇ, ਕਿਉਂਕਿ ਜਿਹੜੇ ਬਾਰਾਂ ਮੈਂਬਰ ਫੈਸਲਾ ਕਰਦੇ ਹੁੰਦੇ ਆ ਤੇ ਇੱਕ ਜਣਾ ਉਸ ਦਿਨ ਨਹੀਂ ਹੁੰਦਾ ਗਾ, ਤਾਂ ਉਹਦੇ ਆਧਾਰ ਤੇ ਦੁਬਾਰਾ ਫੇਰ ਫੈਸਲਾ ਕੀਤਾ ਜਾਂਦਾ ਵਾ, ਹਨਾ। ਤੇ ਉਸ ਕੁੜੀ ਨੂੰ ਛੇ ਸਾਲ ਬਾਅਦ ਫੇਰ ਬੁਲਾਇਆ ਜਾਂਦਾ ਵਾ, ਤਾਂ ਉਦੋਂ ਉਹਦੀ ਉਮਰ ਸਤਾਈ ਅਠਾਈ ਸਾਲ ਦੇ ਕਰੀਬ ਹੁੰਦੀ ਆ। ਛੇਆਂ ਸਾਲਾਂ ਬਾਅਦ ਉਹਨੂੰ ਫੇਰ ਬੁਲਾਇਆ ਜਾਂਦਾ ਵਾ, ਤਾਂ ਪੰਚਾਇਤ ਮਤਲਬ ਕਿ ਜਿੰਨੇ ਵੀ ਉੱਥੇ ਬਾਰਾਂ ਦੇ ਬਾਰਾਂ ਮੈਂਬਰ ਮੌਜੂਦ ਹੁੰਦੇ ਆ। ਤੇ ਫਿਰ ਉੱਥੇ ਇੱਕ ਹੋਰ ਮੁੱਦਾ ਸਾਹਮਣੇ, ਇੱਕ ਹੋਰ ਮਤਲਬ ਕਿ ਉਹ ਕੁੜੀ ਦੀ ਸੱਚਾਈ ਸਾਹਮਣੇ ਆਉਂਦੀ ਆ। ਤੇ ਉਹ ਜਿਹੜੀਆਂ ਉਹਦੇ ਨਾਲ ਤਿੰਨ ਸਾਥਣਾਂ ਹੁੰਦੀਆਂ ਜੇਲ੍ਹ ਦੇ ਵਿੱਚ, ਹਨਾ, ਤੇ ਉਹਨਾਂ ਨੂੰ ਵੀ ਬੁਲਾਇਆ ਜਾਂਦਾ, ਕਿਉਂਕਿ ਉਹ ਉਹਨਾਂ ਦੇ ਉਹ ਕੁੜੀ ਦੇ ਖਿਲਾਫ ਕੁਛ ਗਵਾਹੀ, ਕੁਛ ਹਨਾ ਗੱਲਾਂ ਕਹਿਣਾ ਚਾਹੁੰਦੀਆਂ ਹੁੰਦੀਆਂ ਵਾ। ਤੇ ਜਦੋਂ ਉਹਨਾਂ ਨੂੰ ਬੁਲਾਇਆ ਜਾਂਦਾ ਤੇ ਉਹ ਕਹਿੰਦੀਆਂ ਵੀ ਇਹ ਤਾਂ ਇਹਨੂੰ ਇਹ ਸਾਡੇ ਕੋਲੇ ਦੱਸਦੀ ਆ, ਇਹ ਸਾਡੇ ਕੋਲੇ ਗੱਲਾਂ ਕਰਦੀ ਆ, ਇਹ ਤਾਂ ਮਾਰ ਕੇ ਵੀ ਭੋਰਾ ਵੀ ਨਹੀਂ ਪਛਤਾਈ ਹੈਗੀ, ਇਹ ਤਾਂ ਇੱਕ ਪਰਸੈਂਟ ਵੀ ਇਹਦੀ ਦੁਨੀਆ ਦੀ ਇਹਦੀ ਜ਼ਿੰਦਗੀ ਦੇ ਵਿੱਚ ਇੱਕ ਵੀ ਪਰਸੈਂਟ ਪਛਤਾਵਾ ਹੈ ਨੀਗਾ ਵੀ ਮੈਂ ਕਿਸੇ ਨੂੰ ਮਾਰ ਦਿੱਤਾ ਜਾਂ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ, ਵੀ ਇਹ ਤਾਂ ਪੂਰੀ ਖੁਸ਼ ਆ, ਇਹ ਤਾਂ ਸਾਨੂੰ ਆਪ ਦੱਸਦੀ ਆ ਵੀ ਮੈਂ ਤਾਂ ਕੀ ਕਹਿੰਦੇ ਜਦੋਂ ਇਹਨੂੰ ਮਾਰਨਾ ਸੀਗਾ, ਹਨਾ, ਤੇ ਮੈਂ ਥੋੜੇ ਦਿਨ ਪਹਿਲਾਂ ਹਨਾ ਰੋਇਨ ਤੋਂ ਹੀ ਸ਼ੂਟਿੰਗ ਸਿੱਖੀ, ਹਨਾ, ਸ਼ੂਟਿੰਗ ਸਿੱਖੀ ਵੀ ਇਸੇ ਲਈ ਸਿੱਖੀ ਵੀ ਮੈਂ ਇਹਦੇ ਤੋਂ ਸ਼ੂਟਿੰਗ ਸਿੱਖ ਕੇ ਤੇ ਇਹਨੂੰ ਹੀ ਮਾਰੂੰਗੀ, ਹਨਾ। ਤੇ ਕਹਿੰਦੇ ਸਾਰੀਆਂ ਗੱਲਾਂ ਸਾਨੂੰ ਦੱਸਦੀ ਆ ਵੀ ਇਹਨੂੰ ਇਹਦੀ ਸਜ਼ਾ ਵਧਾਈ ਜਾਵੇ ਜਾਂ ਇਹਨੂੰ ਸਜ਼ਾ ਕੜੀ ਤੋਂ ਕੜੀ ਇਹਨੂੰ ਸਜ਼ਾ ਦਿੱਤੀ ਜਾਵੇ, ਹਨਾ। ਤੇ ਚਲੋ ਉਹ ਤਿੰਨ ਜਾਣੀਆਂ ਦੇ ਬਿਆਨ ਲਏ ਜਾਂਦੇ ਆ, ਹਨਾ। ਫਿਰ ਇੱਕ ਉਹਦਾ ਫਰੈਂਡ ਆਉਂਦਾ ਵਾ, ਹਨਾ, ਫਰੈਂਡ ਵੀ ਮਤਲਬ ਕਿ ਜਦੋਂ ਉਹ ਸਾਹਮਣੇ ਆਉਂਦਾ ਤਾਂ ਉਹ ਵੀ ਦੱਸਦਾ ਕਿ ਰੋਇਨ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਸੀਗਾ ਜਿਹੜਾ ਰਾਏ ਸੀਗਾ, ਉਹ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ। ਮੇਰੇ ਕੋਲ ਵੀ ਅਕਸਰ ਹੀ ਗੱਲਾਂ ਕਰਦਾ ਰਹਿੰਦਾ ਸੀਗਾ ਵੀ ਇਹ ਕੁੜੀ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਆ, ਵੀ ਮੈਂ ਇਹਨੂੰ ਛੱਡਣਾ ਚਾਹੁੰਦਾ ਵਾਂ, ਵੀ ਇਹ ਮੈਨੂੰ ਹੱਦ ਤੋਂ ਵੱਧ ਪਰੇਸ਼ਾਨ ਕਰਦੀ ਆ, ਵੀ ਜਦੋਂ ਮੈਂ ਇਹਨੂੰ ਕਾਲ ਕਰਨਾ ਬੰਦ ਕਰ ਦਿੰਦਾ, ਪੰਜਾਹ ਪੰਜਾਹ ਹਜ਼ਾਰ ਇਹ ਮੈਨੂੰ ਮੈਸੇਜ ਭੇਜਦੀ ਆ, ਟੈਕਸਟ ਮੈਸੇਜ ਪੰਜਾਹ ਹਜ਼ਾਰ ਤੱਕ ਮੈਨੂੰ ਇਹ ਮੈਸੇਜ ਭੇਜਦੀ ਆ, ਇੱਕ ਹਜ਼ਾਰ ਮੈਨੂੰ ਇਹ ਫੋਟੋਆਂ ਭੇਜਦੀ ਆ, ਵੀਹ ਵੀਹ ਹਜ਼ਾਰ ਵਾਰੀ ਮੈਨੂੰ ਫੋਨ ਕਰਦੀ ਆ, ਵੀ ਮੈਨੂੰ ਵੀਹ ਵੀਹ ਹਜ਼ਾਰ ਵਾਰੀ ਫੇਸਬੁੱਕ ਤੇ ਵੀ ਮੈਸੇਜ ਕਰਦੀ ਆ। ਕਹਿੰਦਾ ਵੀ ਬਹੁਤ ਜ਼ਿਆਦਾ ਹੱਦੋਂ ਵੱਧ ਮੈਨੂੰ ਇਹ ਪਰੇਸ਼ਾਨ ਕਰਦੀ, ਵੀ ਮੈਂ ਇਹ ਕੁੜੀ ਨੂੰ ਛੱਡਣਾ ਚਾਹੁੰਦਾ, ਪਰ ਇਹ ਮੈਨੂੰ ਛੱਡ ਨਹੀਂ ਰਹੀ, ਵੀ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ ਇਹ, ਵੀ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਇਹ ਕੁੜੀ ਨੂੰ। ਮਤਲਬ ਕਿ ਜਦੋਂ ਉਹਦੇ ਫਰੈਂਡ ਵੱਲੋਂ ਵੀ ਬਿਆਨ ਲਏ ਜਾਂਦੇ, ਚਲੋ ਉਹਦੇ ਤੇ ਵੀ ਹਨਾ, ਵੀ ਪੁਲਿਸ ਵੀ ਤਹਿਕੀਕਾਤ ਕਰਦੀ ਆ, ਧਿਆਨ ਦਿੰਦੀ ਆ, ਉਹ ਪੰਚਾਇਤ ਵੀ ਪੂਰਾ ਧਿਆਨ ਦਿੰਦੀ ਆ ਉਹਦੇ ਤੇ ਹਨਾ। ਤੇ ਫਿਰ ਉਸ ਜਗ੍ਹਾ ਤੋਂ ਵੀ ਜਿੱਥੇ ਉਹਦੀ ਡੈਥ ਹੋਈ ਹੁੰਦੀ ਆ, ਇੱਥੋਂ ਵੀ ਇਹ ਝੂਠੀ ਸਾਬਤ ਹੁੰਦੀ ਆ। ਵੀ ਇਹ ਕਹਿ ਰਹੀ ਹੁੰਦੀ ਵੀ ਮੈਨੂੰ ਇਹ ਜਿਹੜਾ ਬੁੱਕ ਸੈਲਫ ਹੁੰਦੀ ਆ ਉਹਦੇ 'ਚ ਇਹਨੇ ਚੱਕ ਕੇ ਮਾਰਿਆ, ਮੈਨੂੰ ਟੇਬਲ ਦੇ ਵਿੱਚ ਚੱਕ ਕੇ ਮਾਰਿਆ, ਮੈਨੂੰ ਗੁੱਡੀ ਦੇ ਵਾਂਗੇ ਚੱਕ ਚੱਕ ਕੇ ਘੁਮਾ ਰਿਹਾ ਸੀ, ਮੈਨੂੰ ਇਹ ਮਾਰ ਕੁੱਟ ਰਿਹਾ ਸੀਗਾ, ਮੇਰੇ ਨਿਸ਼ਾਨ ਪਾਏ ਵੀ ਆ ਤੁਸੀਂ ਦੇਖ ਸਕਦੇ। ਪਰ ਉਹ ਸਾਰਾ ਕੁਝ ਝੂਠਾ ਸੀਗਾ ਹਨਾ, ਝੂਠਾ ਸੀਗਾ, ਕਿਉਂਕਿ ਉੱਥੇ ਕੋਈ ਵੀ ਸਮਾਨ ਨਹੀਂ ਖਿਲ ਰਿਹਾ ਹੋਇਆ ਸੀਗਾ। ਜਦੋਂ ਮੌਕੇ ਤੇ ਪੁਲਿਸ ਪਹੁੰਚੀ ਤਾਂ ਸਾਰਾ ਕੁਝ ਉੱਦਾਂ ਹੀ ਪਿਆ ਹੋਇਆ ਸੀਗਾ। ਜਿਹੜੀ ਬੁੱਕ ਸੈਲਫ ਸੀਗੀ ਉਹਦੇ ਤੇ ਬੁਲੇਟ ਪਏ ਹੁੰਦੇ ਆ, ਵੀ ਉਹ ਮਾੜੇ ਜਿਹੇ ਨਾਲ ਹੀ ਹਿੱਲ ਜਾਂਦੇ ਆ, ਤੇ ਪਰ ਉਹ ਉਹ ਚੀਜ਼ ਵੀ ਉੱਦਾਂ ਦੀ ਉੱਦਾਂ ਹੀ ਪਈ ਸੀਗੀ, ਕਿਉਂਕਿ ਉੱਥੇ ਕੁਛ ਹੋਇਆ ਹੀ ਨਹੀਂ ਸੀਗਾ ਹਨਾ, ਗੱਲ ਤਾਂ ਕੋਈ ਹੋਰ ਸੀ। ਪਰ ਇਹ ਜਿਹੜੀ ਇਹ ਕੁੜੀ ਸੀਗੀ ਝੂਠ ਬੋਲ ਰਹੀ ਸੀਗੀ ਹਨਾ। ਤੇ ਚਲੋ ਇਹ ਵੀ ਗੱਲਾਂ ਦਾ ਵੀ ਇੱਕ ਪੁਆਇੰਟ ਲਿਆ ਗਿਆ ਵੀ ਇਹਨੇ ਝੂਠ ਬੋਲਿਆ। ਤੇ ਜਿਹੜੇ ਉਹ ਨਿਸ਼ਾਨ ਕਹਿ ਰਹੀ ਹੁੰਦੀ ਆ ਵੀ ਮੇਰੇ ਨਿਸ਼ਾਨ ਪਏ ਆ ਗੁੱਟਾਂ ਦੇ ਉੱਤੇ, ਤੇ ਇਹ ਵੀ ਉਹਦੇ ਆਪ ਬਣਾਏ ਹੁੰਦੇ ਆ ਨੀਲ, ਜਿਵੇਂ ਆਪਾਂ ਕਹਿ ਸਕਦੇ ਨਾ ਨੀਲੇ ਕਲਰ ਦੇ ਨਾਲ ਉਹ ਨੀਲ ਬਣਾ ਲੈਂਦੀ ਵੀ ਇਹ ਮੈਨੂੰ ਮਾਰਦਾ ਕੁੱਟਦਾ ਵਾ, ਤੇ ਉਹ ਨੀਲ ਵੀ ਬਣਾ ਲੈਂਦੀ ਆ। ਚਲੋ ਇਹ ਸਾਰੀਆਂ ਗੱਲਾਂ ਹੀ ਝੂਠੀਆਂ ਸਾਬਤ ਹੋ ਜਾਂਦੀਆਂ ਵਾ ਹਨਾ। ਤੇ ਇੱਕ ਇਹਦੇ ਤੇ ਝੂਠਾ ਇਹ ਕੇਸ ਪਾਇਆ ਜਾਂਦਾ ਵੀ ਆਪ ਇਹ ਸੰਪਤੀ, ਵੀ ਜਿਵੇਂ ਆਪਾਂ ਕਹਿੰਦੇ ਨਾ ਸੰਪਤੀ ਲੈਣ ਦੀ ਮਾਰੀ ਨੇ ਇਹ ਸਾਰਾ ਕੁਝ ਕੀਤਾ। ਇਹਦੇ ਵਕੀਲ ਤੇ ਵੀ ਵਕੀਲ ਤੇ ਵੀ ਕੇਸ ਕੀਤਾ ਜਾਂਦਾ, ਇਹ ਕੁੜੀ ਤੇ ਵੀ ਕੇਸ ਕੀਤਾ ਜਾਂਦਾ ਵਾ ਹਨਾ। ਤੇ ਚਲੋ ਫਿਰ ਉਸ ਤੋਂ ਬਾਅਦ ਇਹਨੂੰ ਸਜ਼ਾ ਸੁਣਾਈ ਜਾਂਦੀ ਆ। ਕਿੱਥੇ ਤਾਂ ਇਹਨੂੰ ਚਾਲੀ ਸਾਲ ਦੀ ਸਜ਼ਾ ਹੁੰਦੀ ਹੈ ਨਾ, ਪਰ ਹੁਣ ਇਹਨੂੰ ਉਮਰ ਕੈਦ ਸੁਣਾਈ ਜਾਂਦੀ ਆ ਵੀ ਜ਼ਿੰਦਗੀ ਭਰ ਲਈ ਇਹ ਜੇਲ੍ਹ 'ਚ ਹੀ ਮਰੂਗੀ, ਸੜੂਗੀ, ਕਿਉਂਕਿ ਇੱਕ ਭੋਲੇ ਇਨਸਾਨ ਦੀ ਜ਼ਿੰਦਗੀ ਨੂੰ ਇਹਨੇ ਮਤਲਬ ਕਿ ਬਰਬਾਦ ਕਰਤਾ। ਕਿਉਂ ਬਰਬਾਦ ਇਸ ਕਰਕੇ ਕੀਤਾ ਵੀ ਉਹ ਮੈਨੂੰ ਛੱਡ ਕੇ ਕਿਸੇ ਹੋਰ ਕੋਲੇ ਜਾ ਰਿਹਾ ਵਾ, ਉਹ ਮੈਨੂੰ ਛੱਡ ਕੇ ਕਿਸੇ ਹੋਰ ਦੀ ਜ਼ਿੰਦਗੀ 'ਚ ਜਾ ਰਿਹਾ ਵਾ, ਇਹ ਮੈਨੂੰ ਮੇਰੇ ਕੋਲ ਇਹ ਰਵੇ ਹਨਾ। ਤੇ ਫਿਰ ਇੱਕ ਗੱਲ ਇਹ ਵੀ ਸਾਹਮਣੇ ਆਉਂਦੀ ਆ ਕਿ ਜਦੋਂ ਜਦੋਂ ਇਹਨੂੰ ਫੜਿਆ ਜਾਂਦਾ ਵਾ ਹਨਾ, ਤੇ ਇਹਦੀ ਇੰਟਰਨੈਟ ਹਿਸਟਰੀ ਜਦੋਂ ਫਰੋਲੀ ਜਾਂਦੀ ਆ, ਤਾਂ ਇਹਨੇ ਇੱਕ ਦਿਨ ਜਿਸ ਦਿਨ ਉਹਦਾ ਕਤਲ ਕੀਤਾ ਹੁੰਦਾ ਰਾਏ ਦਾ, ਇੱਕ ਦਿਨ ਪਹਿਲਾਂ ਦੀ ਇਹਦੀ ਇੰਟਰਨੈਟ ਹਿਸਟਰੀ ਜਦੋਂ ਫਰੋਲੀ ਜਾਂਦੀ, ਤਾਂ ਉਹਦੇ ਵਿੱਚੋਂ ਇਹ ਸਰਚ ਕਰਦੀ ਆ ਵੀ ਪਿੰਨ ਦੇ ਨਾਲ ਲੌਕ ਕਿਵੇਂ ਖੋਲ੍ਹਿਆ ਜਾਂਦਾ ਵਾ, ਜਿਹੜੀ ਬੋਬੀ ਪਿੰਨ ਹੁੰਦੀ ਆ ਉਹਦੇ ਨਾਲ ਲੌਕ ਕਿਵੇਂ ਖੋਲ੍ਹਿਆ ਜਾਂਦਾ ਵਾ, ਤੇ ਉਹ ਚੀਜ਼ ਨੂੰ ਵੀ ਇਹ ਸਿੱਖਦੀ ਆ। ਤੇ ਇਹੀ ਫਿਰ ਗੱਲ ਮਤਲਬ ਕਿ ਜਦੋਂ ਆਸ-ਪਾਸ ਦੇ ਲੋਕਾਂ ਕੋਲੋਂ ਹਨਾ ਪੁੱਛਿਆ ਜਾਂਦਾ ਵਾ, ਤੇ ਇਹ ਕਹਿੰਦੇ ਵੀ ਹਾਂ ਇਹ ਗੱਲ ਸੱਚੀ ਆ ਹਨਾ, ਵੀ ਆਸ-ਪਾਸ ਦੇ ਲੋਕ ਕਹਿੰਦੇ ਵੀ ਸਾਨੂੰ ਤਾਂ ਕੋਈ ਲੜਾਈ ਝਗੜੇ ਦਾ ਵੀ ਕੁਛ ਨਹੀਂ ਪਤਾ ਚੱਲਿਆ ਹਨਾ, ਸਿਰਫ ਸਾਨੂੰ ਗੋਲੀਆਂ ਦੀ ਹੀ ਆਵਾਜ਼ ਸੁਣੀ ਆ ਹਨਾ, ਕੋਈ ਵੀ ਚੀਕਾਂ ਦੀ, ਕੋਈ ਵੀ ਰੌਲੇ ਦੀ ਕੋਈ ਆਵਾਜ਼ ਨਹੀਂ ਸਾਨੂੰ ਸੁਣੀ, ਸਿਰਫ ਸਾਨੂੰ ਗੋਲੀ ਦੀ ਆਵਾਜ਼ ਸੁਣੀ ਆ। ਵੀ ਸੱਚਾਈ ਇਹ ਸੀ, ਜਦੋਂ ਕੈਮਰਿਆਂ ਦੇ ਵਿੱਚ ਚੈੱਕ ਕੀਤਾ ਗਿਆ ਤਾਂ ਉਹ ਜਿਹੜਾ ਮੁੰਡਾ ਹੁੰਦਾ ਵਾ ਉਹ ਵਿਚਾਰਾ ਚੱਲਿਆ ਹੁੰਦਾ ਵਾ ਕਿਤੇ ਹਨਾ, ਵੀ ਉਹ ਜਿਹੜੀ ਕੁੜੀ ਨੂੰ ਉਹਨੇ ਡੇਟ ਕਰਨ ਜਾਣਾ ਹੁੰਦਾ ਉਸ ਜਗ੍ਹਾ ਤੇ ਚੱਲਿਆ ਹੁੰਦਾ, ਤੇ ਉੱਪਰੋਂ ਦੀ ਇਹ ਆ ਜਾਂਦੀ ਤੇ ਇਹ ਕੁੜੀ ਨੂੰ ਵੇਖ ਕੇ ਉਹ ਅੰਦਰੋਂ ਵੜ ਕੇ ਨਾ ਕਮਰਾ ਲੌਕ ਕਰ ਲੈਂਦਾ, ਤੇ ਫਿਰ ਉਹ ਆਪਦੀ ਬੋਬੀ ਪਿੰਨ ਦੇ ਨਾਲ ਨਾ ਲੌਕ ਖੋਲ ਕੇ ਤੇ ਅੰਦਰ ਚਲੀ ਜਾਂਦੀ ਆ, ਤੇ ਜਾ ਜਾਣ ਸਾਰ ਹੀ ਉਹ ਮੁੰਡੇ ਨੂੰ ਗੋਲੀਆਂ ਮਾਰ ਦਿੰਦੀ ਆ ਹਨਾ, ਤੇ ਉੱਥੇ ਹੀ ਵਿਚਾਰੇ ਦੀ ਮਤਲਬ ਕਿ ਮੌਤ ਹੋ ਜਾਂਦੀ। ਤੇ ਇੱਕ ਸਿਰਫ ਆਪਦੀ ਹਨਾ ਲੋਕਾਂ ਦੀ ਸਿੰਪਥੀ ਲੈਣ ਦੀ ਮਾਰੀ ਨੇ, ਸੈਲਫ ਹਨਾ ਮਤਲਬ ਕਿ ਮੈਂ ਹਮਦਰਦੀ ਲੈਣ ਦੀ ਮਾਰੀ ਨੇ ਹਨਾ ਮਤਲਬ ਕਿ ਉਹਨੂੰ ਵਿਚਾਰੇ ਨੂੰ ਮਾਰ ਦਿੱਤਾ, ਉਹਦੀ ਜ਼ਿੰਦਗੀ ਬਰਬਾਦ ਕਰਤੀ ਹਨਾ, ਇੰਨੀ ਵਧੀਆ ਉਹਦੀ ਲਾਈਫ ਸੀਗੀ ਹਨਾ। ਤੇ ਇੱਥੇ ਹੀ ਆਪਣੀ ਸਟੋਰੀ ਖਤਮ ਹੁੰਦੀ ਆ। ਵੀ ਮੈਂ ਲਾਸਟ ਤੇ ਇਹੀ ਕਹਿਣਾ ਚਾਹੁੰਦੀ ਆ ਵੀ ਜੋ ਕੁਝ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਖਾਸ ਕਰਕੇ ਕੁੜੀਆਂ ਕੁੜੀਆਂ ਵੀ ਵੇਖਣ ਪਰਖਣ, ਮੁੰਡੇ ਵੀ ਵੇਖਣ, ਕਿਉਂਕਿ ਇਹ ਨਹੀਂ ਹੈਗਾ ਵੀ ਕੁੜੀਆਂ ਹੀ ਗਲਤ ਹੁੰਦੀਆਂ, ਬਹੁਤ ਜਗ੍ਹਾ ਮੁੰਡੇ ਵੀ ਗਲਤ ਹੁੰਦੇ ਆ ਹਨਾ। ਤੇ ਜੋ ਕੁਝ ਵੀ ਆਪਣੀ ਜ਼ਿੰਦਗੀ 'ਚ, ਕਿਉਂਕਿ ਇਹ ਇੱਕ ਮੇਨ ਡਿਸੀਜਨ ਹੁੰਦਾ ਵਾ, ਜੋ ਕੋਈ ਵੀ ਆਪਣੀ ਜ਼ਿੰਦਗੀ 'ਚ ਤੁਸੀਂ ਡਿਸੀਜਨ ਲੈਣਾ ਵਾ, ਵੇਖ ਪਰਖ ਕੇ ਲੈਣਾ ਵਾ। ਤੇ ਬਸ ਮੇਰੀ ਮੇਰੀ ਇਹ ਸਟੋਰੀ ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਜਰੂਰ ਮੇਰੀ ਸਟੋਰੀ ਨੂੰ ਲਾਈਕ ਵੀ ਕਰਨਾ ਹਨਾ, ਤੇ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰਦੇ ਰਹਿਣਾ, ਤੇ ਅੱਗੇ ਤੋਂ ਵੀ ਇਹੋ ਜਿਹੀਆਂ ਸਟੋਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ।